J star.
ਲੱਗਦਾ ਕੁੱਕਰ ਠੀਕ ਕਰਨ ਵਾਲਾ ਵਾ, ਵੇਖਾਂ ਮੈਂ ਕਿਤੇ ਚੱਲੀ ਨਾ ਜਾਵੇ। ਵੇ ਭਾਈ ਰੁਕ ਜਾ ਜਰਾ, ਆਵੀਂ ਆਵੀਂ।
ਕਰਾ ਲੋ ਗੈਸੀ ਚੁੱਲ੍ਹੇ ਠੀਕ ਕਰਾ ਲੋ। ਹਾਂ ਬੀਬੀ, ਹਾਂ ਦੱਸ।
ਹਾਂ ਪਰ ਕੁੱਕਰ ਠੀਕ ਕਰ ਲੈਣਾ ਵਾ।
ਹੋਰ ਕੁੱਕਰ ਹੀ ਠੀਕ ਕਰਦਾ ਵਾਂ ਮੈਂ, ਜਹਾਜ਼ ਥੋੜੇ ਠੀਕ ਕਰਦਾ ਵਾਂ।
ਆ ਜਾ ਫਿਰ ਅੰਦਰ ਛਾਵੇਂ ਬਹਿ ਜਾ।
J star.
ਲੈ ਕੇ ਆ। ਤੇ ਗਰਮੀ ਨੇ ਅੱਤ ਕੀਤੀ ਆ।
ਬਹਿ ਜਾ ਬਹਿ ਜਾ ਛਾਵੇਂ ਬਹਿ ਜਾ।
ਉਹ ਬੀਬੀ ਸਰੀਰ ਭਾਰਾ, ਕੋ ਫੱਟੀ ਫੁੱਟੀ ਲਿਆ ਦੇ।
ਉਹ ਥੱਲੇ ਬਹਿ, ਮੇਰੇ ਕੋਲ ਫੱਟੀ ਫੁੱਟੀ ਐ ਨਹੀਂ, ਬਹਿ ਜਾ ਥੱਲੇ, ਠੰਡਾ ਹੀ ਆ।
J star.
ਆਏ, ਜਾ ਲਿਆ ਫਿਰ, ਲਿਆ। ਕਿਹੜਾ ਕੁੱਕਰ ਆ ਤੇਰਾ? ਆਹ, ਉਹ ਪਹਿਲਾਂ ਪਾਣੀ ਲਿਆ ਦੀ ਬੀਬੀ, ਗਰਮੀ ਬੜੀ ਓ।
ਉਹ ਲਿਆਈ ਲਿਆਈ ਆ, ਆਉਂਦੇ ਹੀ ਡਿਮਾਂਡਾਂ ਸ਼ੁਰੂ ਹੋ ਗਈਆਂ ਵਾ। ਲੈ ਫੜ ਪਾਣੀ।
ਗਰਮੀ ਬੜੀ ਆ। ਬੀਬੀ, ਤੁਹਾਡੇ ਘਰ ਏਸੀ ਨੀ ਲੱਗਾ? ਜਾਂ ਇੰਜ ਕਰ, ਪਹਿਲਾਂ ਚਾਹ ਦਾ ਕੱਪ ਇੱਕ ਬਣਾ ਲਿਆ।
ਤੂੰ ਵਾਂਢੇ ਆਇਆ ਵਾ? ਤੈਨੂੰ ਏਸੀ ਵਾਲੇ ਕਮਰੇ 'ਚ ਬਿਠਾ ਕੇ ਚਾਹ ਪਿਆਉਣੀ ਆ ਮੈਂ। ਆ ਲੈ ਫੜ ਕੁੱਕਰ ਤੇ ਠੀਕ ਕਰ ਇਹਨੂੰ।
ਵਾਹ, ਭਲਾਈ ਦਾ ਜ਼ਮਾਨਾ ਹੀ ਨਹੀਂ ਆ। ਕਰ ਦਿੰਨੇ ਠੀਕ ਆ। ਬਹਿ ਇੱਥੇ, ਦੱਸ ਇਹਨੂੰ ਕੀ ਨੁਕਸਾ। ਉਹ ਇੱਧਰ ਆ ਕੇ ਦੱਸ ਬੀਬੀ, ਕੀ ਹੋਇਆ ਇਹਨੂੰ?
ਓਏ ਹੋਏ,
ਉਹ ਕੀ ਬਿਮਾਰੀ ਆ ਇਹਨੂੰ?
ਮੈਕੈਨਿਕ ਤੇ ਤੂੰ ਆ ਨਾ, ਵੇਖ ਇਹਨੂੰ ਕੀ ਹੋਇਆ ਵਾ।
ਮੈਂ ਮਕੈਨਿਕ ਆ ਕਿ ਜਾਦੂਗਰ ਆ? ਵੇਖ ਇਹਨੂੰ। ਆ ਕਿੱਥੋਂ ਕਵਾੜ ਜੇ ਚੁੱਕ ਲਿਆਈ ਆ?
ਚੰਗਾ ਭਲਾ ਇਹਨੂੰ ਚੰਗੀ ਤਰ੍ਹਾਂ ਠੀਕ ਕਰਦੀ, ਮੇਰੇ ਦਾਜ ਦਾ ਕੁੱਕਰ ਆ ਇਹ।
ਇਹੋ ਜਿਹਾ ਦਾਜ ਦਿੱਤਾ ਸੀ ਉਹਨਾਂ ਨੇ ਆ ਜਿਹੜਾ?
ਜ਼ਿਆਦਾ ਗੱਲਾਂ ਕਰਨ ਦੀ ਲੋੜ ਨਹੀਂ, ਜਿਹੜਾ ਕੰਮ ਕਿਹਾ ਉਹ ਕਰ।
ਉਹ ਰੁਕ ਜਾ, ਆਹ ਤੇ ਵੱਡੀ ਜਿਹਾ ਲੱਗਦੀ।
ਉਹ ਐਵੇਂ ਨਾ ਕਿਤੇ ਚੱਬ ਪਾ ਦੀ ਉਹਨੂੰ।
ਉਹ ਬੀਬੀ, ਉਹ ਇਹਦਾ ਗਲਾ ਬੈਠਾ, ਇਹਨੂੰ ਗਲੈਕੋਡੀਨ ਪਿਲਾ।
ਤੂੰ ਡਾਕਟਰ ਆ?
ਉਹ ਮੈਂ ਕਿਹਾ ਤਾਂ ਹੀ ਨਹੀਂ ਸੀਟੀ ਵੱਜਦੀ। ਇਹਨੂੰ ਬਿਮਾਰੀ ਕੀ ਆ?
ਬਿਮਾਰੀ ਇਹਨੂੰ ਇਹ ਆ ਕਿ ਇਹ ਸੀਟੀ ਨਹੀਂ ਮਾਰਦਾ।
ਤੇ ਆ ਮਾਰ ਲਿਆ ਕਰ।
ਜਿੰਨਾ ਕੁ ਕੰਮ ਕਿਹਾ ਓਨਾ ਕੁ ਕਰ, ਜ਼ਿਆਦਾ ਗੱਲਾਂ ਕਰਨ ਦੀ ਲੋੜ ਨਹੀਂ ਆ।
ਆ ਮਾਰਦਾ ਤਾਂ ਹੈਗਾ।
ਓਏ ਜਦੋਂ ਦਾਲ ਧਰੀਏ ਨਾ
ਆਹੋ।
ਕਰਦਾ, ਤੇ ਜਦੋਂ ਇਹਦੇ ਵਿੱਚ ਮੁਰਗਾ ਧਰੀਏ ਕਰਦਾ। ਇਹ ਜਦੋਂ ਮੁਰਗਾ ਧਰੀਏ ਤੇ ਮੁਰਗੇ ਦੀ ਬਾਂਗ ਦੇਣੀ ਚਾਹੀਦੀ ਹੈ ਨਾ।
ਹੈਂ? ਉਹ ਕਿਹੋ ਜਿਹਾ ਕੁੱਕਰ ਆ ਵੀ ਦਾਲ ਤੇ ਫਿਰ ਤੇ ਮੁਰਗਾ ਤੇ ਕੌਣ ਕੌਣ ਕਰੂਗਾ?
ਹਾਂ, ਤੇ ਲੋਕਾਂ ਨੂੰ ਕਿਤਨਾ ਪਤਾ ਲੱਗੂ ਸਾਡੇ ਘਰ ਮੁਰਗਾ ਬਣਿਆ? ਬਾਂਗ ਦਊਗਾ ਤੇ ਪਤਾ ਲੱਗੂਗਾ।
ਉਹ ਕਮਾਲ ਹੋ ਗਈ ਤੇਰੀ। ਉਹ ਇਹੋ ਜਿਹਾ ਕਿਹੜਾ ਕੁੱਕਰ ਆ ਉਹ ਜਿੱਦਾਂ ਦੀ ਚੀਜ਼ ਤਾਂ ਉਹੋ ਜਿਹੀ ਸੀਟੀ ਮਾਰਦਾ।
ਨਹੀਂ ਤੇ ਤੂੰ ਮਕੈਨਿਕ ਕਾਹਦਾ ਵਾ? ਇਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਜਾ ਕਿ ਇਹ ਵੱਖਰੀਆਂ ਵੱਖਰੀਆਂ ਸੀਟੀਆਂ ਮਾਰਿਆ ਕਰੇ।
ਉਹ ਮੈਂ
ਜਦੋਂ ਰਾਜਮਾ ਧਰੇ ਉਦੋਂ ਹੋਰ ਸੀਟੀ, ਜਦੋਂ ਦਾਲ ਧਰੀ ਉਦੋਂ ਹੋਰ ਸੀਟੀ, ਤੇ ਜਦੋਂ ਮੁਰਗਾ ਧਰਿਆ ਉਦੋਂ ਹੋਰ ਸੀਟੀ।
ਤੇ ਨੌ ਤੇ ਤੂੰ ਇੰਜੀਨੀਅਰਿੰਗ ਕਰਨ ਦੀ ਆ, ਮੈਨੂੰ ਮੈਂ ਇਹੋ ਜਿਹਾ ਤੇ ਕਦੀ ਕੁੱਕਰ ਵੇਖਿਆ ਨਹੀਂ। ਅੱਛਾ, ਤੇਰਾ ਘਰ ਵਾਲਾ ਕੀ ਕਰਦਾ?
ਪੀਟੀ ਮਾਸਟਰ ਆ।
ਤੂੰ ਕੀ ਮਾਸਟਰ ਆ?
ਹਾਂ,
ਉਹ ਲੈ ਫੇਰ ਤੇ ਗੱਲ ਹੀ ਬਣ ਗਈ। ਉਹ ਦਾਲ ਇਹ ਚ ਧਰਿਆ ਕਰ ਤੇ ਲਾ ਕੇ ਉਹਨੂੰ ਰੱਖ ਲਿਆ ਕਰ, ਉਹਨੇ ਸੀਟੀਆਂ ਮਾਰਦੇ ਰਹਿਣਾ ਸਾਰਾ ਦਿਨ ਤੇ ਸਕੂਲੇ ਸੀਟੀਆਂ ਹੀ ਮਾਰਦਾ ਉਹ।
ਮੈਨੂੰ ਲੱਗਦਾ ਤੂੰ ਮੇਰੇ ਕੋਲ ਜੁੱਤੀਆਂ ਖਾ ਕੇ ਜਾਣਾ ਵਾ।
ਉਹ ਰੁਕ ਜਾ, ਉਹ ਚਾਹ ਚੂਹ ਨਹੀਂ ਲਾਉਣੀ?
ਪ੍ਰਾਹੁਣਾ ਆਇਆ, ਤੈਨੂੰ ਮੈਂ ਚਾਹ ਪਿਆਲਾਂ?
ਗਰਮੀ ਬੜੀ ਆ, ਚੱਲ ਠੰਡੇ ਠੰਡੇ ਲੈ।
ਚੁੱਪ ਕਰਕੇ ਆਪਣਾ ਕੰਮ ਕਰੀ ਜਾ।
ਉਹ ਮੈਨੂੰ ਨਹੀਂ ਲੱਗਦਾ।
ਇਹਦੀ ਨਾ ਗੈਸ ਵੀ ਲੀਕ ਹੁੰਦੀ ਆ।
ਹਾਂ, ਗੈਸ ਲੀਕ ਹੁੰਦੀ ਆ?
ਆਹੋ
ਤੇ ਜੇ ਗੈਸ ਲੀਕ ਹੁੰਦੀ ਤਾਂ ਸੀਟੀ ਕਿੱਥੋਂ ਮਾਰਨੀ ਆ? ਇਹਦੀ ਵੀ ਗੈਸ ਲੀਕ ਹੁੰਦੀ ਹੁੰਦੀ ਆ।
ਹੁੰਦੀ ਆ।
ਇਹ ਬੀਬੀ ਮੇਰੇ ਨਹੀਂ ਉਹ ਠੀਕ ਹੋਣਾ ਵੇ, ਇਹਦੇ ਵੱਜੇ ਵੱਜੇ ਹੀ ਉਹ। ਅੱਛਾ, ਮੈਨੂੰ ਗੱਲ ਸੁਣ, ਤੁਹਾਡੇ ਘਰ ਚੁੱਲ੍ਹਾ ਚੁੱਲ੍ਹਾ ਹੈਗਾ ਤੇ ਉਹ ਠੀਕ ਕਰਾ ਲਾ, ਇਹ ਨਹੀਂ ਹੋਣਾ। ਮੇਰੇ ਕੋਲ ਨਹੀਂ ਲਾਇਆ ਉਹਦੀ ਸੀਟੀਆਂ ਵੱਜਦੀਆਂ।
ਨਿਕਲ ਜਾ ਤੂੰ ਹੁਣ।
ਕਿਉਂ?
ਮਕੈਨਿਕ ਬਣਿਆ ਫਿਰਦਾ, ਪਿਓ ਵਾਲਾ ਕੁੱਕਰ ਤੇਰੇ ਕੋਲ ਠੀਕ ਨਹੀਂ ਹੋਇਆ ਤੇ ਹੁਣ ਮੈਂ ਤੈਨੂੰ ਚੁੱਲ੍ਹਾ ਲਿਆ ਕੇ ਦੇਵਾਂ?
ਉਹ ਵੇਖ ਲੈ, ਚੁੱਲ੍ਹਾ ਕਰ ਦਿੰਦਾ ਨਾ ਠੀਕ।
ਨਿਕਲ ਜਾ, ਚੁੱਕ ਆਪਣਾ ਬੋਰੀ ਬਿਸਤਰਾ, ਨਿਕਲ।
ਚੁੱਲ੍ਹਾ ਚੁੱਲ੍ਹਾ ਸੀਟੀਆਂ ਮਾਰੂਗਾ।
ਤੂੰ ਨਿਕਲਦਾ ਕਿ ਨਹੀਂ? ਮੈਂ ਸਿਰ ਚ ਮਾਰਾਂ ਕੁੱਕਰ ਤੇਰੇ। ਚੱਲ।
ਉਹ ਚੱਲਿਆ ਹੀ, ਮੈਂ ਚੱਲਿਆ ਹੀ।
ਚੰਗਾ ਭਲਾ ਮੇਰਾ ਦਾਜ ਦਾ ਕੁੱਕਰ ਹੈ, ਇਹਦਾ ਵੀ ਸਤਿਆਨਾਸ਼ ਕਰ ਚੱਲਿਆ ਹੀ ਏ।
ਜੇ ਸਟਾਰ।
ਮੈਂ ਤਾਂ ਸੋਚਿਆ ਠੀਕ ਹੋ ਜਾਊਗਾ, ਮੈਨੂੰ ਲੱਗਦਾ ਹੀ ਨਹੀਂ ਠੀਕ ਹੋਣਾ।